ਸੋ ਸਾਡੇ ਨਾਲ ਮੌਜੂਦ ਨੇ ਤਾਜਵਿੰਦਰ ਸਿੰਘ ਸੋਨੂ ਸਰਪੰਚ, ਜੋ ਬੂਥਗੜ੍ਹ ਦੇ। ਸਰਪੰਚ ਸਾਹਿਬ, ਪਹਿਲਾਂ ਤਾਂ ਦੇਖ ਰਹੇ ਸੀ ਜਿਸ ਤਰ੍ਹਾਂ ਅੱਜ ਅਸੀਂ ਇੱਥੇ ਅੱਜ ਮੌਕੇ ਤੇ ਦੇਖਿਆ ਕਿ ਕਾਫੀ ਜਿਹੜੀ ਹੈ ਸਥਿਤੀ ਦਾ ਲੋਕਾਂ ਦਾ ਡਰ ਸੀਗਾ, ਪਰ ਜਿਹੜੀ ਸਥਿਤੀ ਬਾਰੇ ਮਾੜਾ ਦੱਸੋ ਕੀ ਮਾਹੌਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡੇ Punjab news 24 live TV channel ਦਾ ਕਿ ਤੁਸੀਂ ਬਹੁਤ ਮਿਹਨਤ ਕੀਤੀ। ਤੁਸੀਂ ਅੱਜ ਤੋਂ ਨਹੀਂ, ਤਕਰੀਬਨ 25-26 ਦਿਨ ਤੋਂ ਲੱਗੇ ਹੋਏ ਲਗਾਤਾਰ ਲਗਾਤਾਰ ਪ੍ਰਸ਼ਾਸਨ ਨੂੰ ਜਗਾ ਰਹੇ ਸੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜਿਹੜੀ ਅੱਜ ਦੀ ਸਥਿਤੀ ਆ ਔਰ ਕੱਲ੍ਹ ਦੀ ਸਥਿਤੀ ਆ, ਉਹ ਬਹੁਤ ਅੰਡਰ ਕੰਟਰੋਲ ਹੋ ਗਈ ਆ। ਮੈਂ ਲੋਕਾਂ ਨੂੰ ਉਸ ਦਿਨ ਵੀ ਅਪੀਲ ਕੀਤੀ ਕਿ ਤੁਹਾਡੇ ਘਰਾਂ ਤੱਕ ਪਾਣੀ ਨਹੀਂ ਆਉਣ ਦਿੰਦੇ। ਜਦ ਤੱਕ ਨੌਜਵਾਨੀ ਨਾ ਪੰਜਾਬ ਦੀ, ਇਹ ਪਿੰਡਾਂ ਦੇ ਨੌਜਵਾਨ ਸਾਡੇ ਨਾਲ ਖੜੇ ਆ, ਤੁਹਾਡੇ ਘਰਾਂ ਦੇ ਪਾਣੀ ਨਹੀਂ ਆਊਗਾ। ਮੈਂ ਉਦੋਂ ਵੀ ਕਹਿੰਦਾ ਸੀ ਤੇ ਅੱਜ ਵੀ ਕਹਿੰਦਾ।
ਜੀ।
ਹਾਂਜੀ।
ਤੇ ਸਰਪੰਚ ਸਾਹਿਬ, ਗੱਲ ਕਰਾਂਗੇ, ਅਗਰ ਲੁਧਿਆਣੇ ਤੋਂ ਬੜਾ ਡਰ ਪੈ ਗਿਆ ਸੀਗਾ ਕਿ ਯਾਰ ਜੇ ਪਾਣੀ ਆ ਗਿਆ ਤਾਂ ਅਸੀਂ ਵੀ ਰੁੜ ਜਾਂਗੇ, ਪਰ ਅਸੀਂ ਵੀ ਆਪਣੇ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਉਹ ਵਾਕਈ ਲੁਧਿਆਣੇ ਵਾਲਿਓ ਇਹ ਧੰਨਵਾਦ ਦੇ ਕਾਬਲ ਨੇ। ਕਮੈਂਟ ਵਿੱਚ ਇਹਨਾਂ ਦਾ ਪੂਰਾ ਹੌਸਲਾ ਅਫਜ਼ਾਈ ਕਰੋ। ਅਗਰ ਲੁਧਿਆਣੇ ਵਿੱਚ ਪਾਣੀ ਨਹੀਂ ਆਇਆ ਤਾਂ ਇਹ ਵੀਰਾਂ ਕਰਕੇ ਨਹੀਂ ਆਇਆ, ਕਿਉਂਕਿ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਡੇ ਲੁਧਿਆਣੇ ਨੂੰ ਬਚਾਇਆ। ਤੇ ਸਰ, ਕੀ ਕਮੀ ਕੀ ਹੋਈ ਇੱਥੇ, ਕਮੀ ਕੀ ਨਿਕਲੀ ਤੁਹਾਨੂੰ, ਇਹਦਾ ਕਾਰਨ?
ਜਿਹੜੀ ਸਭ ਤੋਂ ਵੱਡੀ ਕਮੀ ਨਾ, ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਥਰੂ ਬੇਨਤੀ ਵੀ ਕਰਨੀ ਚਾਹੁੰਦਾ। ਮੈਂ ਜਿਹੜਾ ਮਾਫੀਆ ਨਾ, ਮੈਂ ਪਹਿਲਾਂ ਲੁਧਿਆਣਾ ਡਿਪਟੀ ਕਮਿਸ਼ਨਰ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਮਾਈਨਿੰਗ ਮੰਤਰੀ ਬਰਿੰਦਰ ਗੋਇਲ ਜੀ ਔਰ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲਾਂਗਾ। ਉਹਨਾਂ ਨੂੰ ਕਹਾਂਗਾ ਜਿਹੜੀ ਸਾਡਾ ਨੁਕਸਾਨ ਹੋਇਆ ਨਾ, ਗਰੀਬ ਲੋਕਾਂ ਦੀ ਜ਼ਮੀਨਾਂ ਰੁੜੀਆਂ, ਪਪੂਲਰ ਰੁੜੇ, ਲੋਕਾਂ ਦੇ ਘਰ ਰੁੜੇ, ਇਹ ਜੁਰਮਾਨੇ ਦੇ ਹੱਕਦਾਰ ਇਹ ਲੋਕ ਆ। ਇਹ ਲੋਕਾਂ ਨੇ ਮਾਈਨਿੰਗ ਕੀਤੀ ਤਾਂ ਸਾਡੇ ਹਾਲਾਤ ਬਣੇ ਆ। ਸਾਨੂੰ ਕੁਦਰਤੀ ਕਰੋਪੀ ਤਾਂ ਠੀਕ ਆ, ਕੁਦਰਤੀ ਕਰੋਪੀ ਹੈ ਸੀ, ਪਰ ਸਾਡੇ ਇਲਾਕੇ ਜਿਹੜੀ ਅੱਜ ਪਾਣੀ ਆਇਆ ਨਾ ਸਾਡੇ ਪਿੰਡਾਂ ਦੇ ਵਿੱਚ, ਸਾਡੇ ਲੋਕਾਂ ਨੂੰ ਤੰਗ ਕੀਤਾ ਗਿਆ, ਪਰੇਸ਼ਾਨ ਕੀਤਾ ਗਿਆ। ਲੋਕ ਘਰਾਂ ਦੇ ਵਿੱਚ ਰੋਟੀ ਤੋਂ ਬੇਬਾਜ਼ਾਰ ਹੋ ਗਏ। ਕਈ ਲੋਕ 15-15 ਦਿਨ ਕੰਮ ਤੇ ਨਹੀਂ ਗਏ। ਉਹਦੇ ਮੁੱਖ ਕਾਰਨ ਦੋਸ਼ੀ ਆ ਮਾਈਨਿੰਗ ਮਾਫੀਆ। ਇਹ ਨਵਜੋਗ ਕੰਪਨੀ ਦੇ ਖਿਲਾਫ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਤੁਹਾਡਾ ਭਰਾ ਜੀਂਦਾ ਵਸਦਾ ਰਵੇ ਔਰ ਮੈਂ ਹਾਈ ਕੋਰਟ ਦੇ ਵਿੱਚ ਵੀ ਜਾਊਂਗਾ ਲੈ ਕੇ ਇਹਨਾਂ ਨੂੰ। ਇਹ ਜੁਰਮਾਨਾ ਮੈਂ ਇਹਨਾਂ ਤੋਂ ਤੁਹਾਨੂੰ ਦਵਾਊਂਗਾ, ਜਿਹੜਾ ਸਰਕਾਰ ਤੋਂ ਤਾਂ ਮਿਲਣਾ ਹੀ ਮਿਲਣਾ, ਪਰ ਜਿਹੜਾ 10-10 ਲੱਖ ਰੁਪਇਆ ਕਿੱਲੇ ਦਾ ਇਹ ਮਾਈਨਿੰਗ ਮਾਫੀਆ ਤੋਂ ਲੈ ਕੇ ਦੇਵਾਂਗੇ। ਇਹ ਮਾਫੀਆ ਨੇ ਸਾਡੇ ਲੋਕਾਂ ਦਾ ਜੀਣਾ ਦੁੱਭਰ ਕਰਤਾ, ਸਾਡੇ ਲੋਕਾਂ ਦੇ ਨਜਾਇਜ਼ ਪਰਚੇ ਕੀਤੇ, ਖੁਦ ਮੇਰੇ ਤੇ ਪਰਚੇ ਕੀਤੇ, ਤਿੰਨ ਪੰਚਾਇਤਾਂ ਸਾਡੀਆਂ ਰੱਦੀ ਕਰਤੀਆਂ ਇਹਨਾਂ ਨੇ ਪਰਚੇ ਕਰ ਕਰਕੇ, ਕਿਉਂਕਿ ਸਾਡਾ ਅੱਗਾ ਇਹਨਾਂ ਲੋਕਾਂ ਨੇ ਮਾਰਤਾ। ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਸੀ ਕਿ ਭਰਾਵੋ ਮਾਈਨਿੰਗ ਬੰਦ ਕਰ ਦਿਓ। 70-70 ਫੁੱਟ, 35-35 ਫੁੱਟ ਇਹਨਾਂ ਨੇ ਮਾਈਨਿੰਗ ਚੁੱਕ ਕੀਤੀ ਤੇ ਅੱਜ ਸਾਡੇ ਹਾਲਾਤ ਹੋ ਗਏ। ਕਹਿੰਦਾ ਇਹ ਪ੍ਰਮਾਤਮਾ ਵੀ ਕੋਈ ਚੀਜ਼ ਆ। ਮੈਂ ਉਦੋਂ ਵੀ ਕਿਹਾ ਸੀ ਨਾ ਕਿ ਪਾਣੀ ਇੱਥੇ ਆ ਕੇ ਬੰਦ ਹੋ ਜਾਣਾ, ਤੇ ਅੱਜ ਉੱਥੇ ਆ ਕੇ ਪਾਣੀ ਬੰਦ ਹੋਇਆ, ਕਿਉਂਕਿ ਪ੍ਰਮਾਤਮਾ ਨੂੰ, ਕੁਦਰਤ ਨੂੰ ਕੋਈ ਛੇੜ ਨਹੀਂ ਕਰ ਸਕਦਾ। ਜਿਹੜਾ ਕੁਦਰਤ ਨੂੰ ਛੇੜ ਕਰਦਾ ਨਾ, ਕੁਦਰਤ ਵੀ ਬੜਾ ਬਲਵਾਨ ਆ। ਕਹਿੰਦੇ ਪ੍ਰਮਾਤਮਾ ਦੀ ਨਾ ਜਿਹੜੀ ਚਪੇੜ ਆ, ਉਹ ਹੌਲੀ ਹੌਲੀ ਵੱਜਦੀ, ਜਦੋਂ ਵੱਜਦੀ ਆ ਤੇ ਪਤਾ ਵੀ ਨਹੀਂ ਲੱਗਦਾ। ਅੱਜ ਲੋਕਾਂ ਨੂੰ ਪਤਾ ਲੱਗ ਗਿਆ ਕਿ ਮਾਫੀਏ ਕਰਕੇ ਸਾਡਾ ਨੁਕਸਾਨ ਹੋਇਆ। ਮੇਰੇ ਪਿੰਡ ਦੇ ਚਾਰ ਪਰਿਵਾਰਾਂ ਦੀ ਜ਼ਮੀਨ ਰੁੜ ਗਈ, ਪਪੂਲਰ ਰੁੜ ਗਏ। ਉਹ ਮੈਨੂੰ ਕਹਿੰਦੇ, ਸਰਪੰਚ ਸਾਹਿਬ, ਮੈਂ ਕਿਹਾ, ਕੋਈ ਟੈਨਸ਼ਨ ਨਾ ਲਓ। ਸਰਾਲੀ ਵੀ ਮੇਰਾ ਹੀ ਪਿੰਡ ਆ, ਮੇਰਾ ਹੀ ਭਾਈਚਾਰਾ, ਮੇਰੇ ਰਿਸ਼ਤੇਦਾਰ ਆ, ਮਾਮੇ, ਤਾਏ, ਚਾਚੇ, ਫੁੱਫੜ, ਇਹ ਸਾਡੇ ਪਿੰਡਾਂ ਦੀ ਦੋਵਾਂ ਦੀ ਸਾਂਝ ਆ। ਇਕੱਠੀਆਂ ਸਾਡੀਆਂ ਜ਼ਮੀਨਾਂ, ਇਕੱਠੇ ਸਾਡੇ ਬੰਨ੍ਹ ਆ।
ਜਿਸ ਕਰਕੇ ਜਿੰਨਾ ਨੁਕਸਾਨ ਸਸਰਾਲੀ ਦਾ, ਓਨਾ ਸਾਡੇ ਪਿੰਡ ਦਾ ਵੀ ਹੋਇਆ, ਕਿਉਂਕਿ ਸਾਡਾ ਭਾਈਚਾਰਾ ਵਾ। ਮੈਂ ਵਿਸ਼ਵਾਸ ਦਿਵਾਉਣਾ ਤੁਹਾਡੇ ਚੈਨਲ ਦੇ ਥਰੂ, ਸੋਨੂੰ ਦਬਣਿਆ ਨਾ ਦਬਿਆ ਨਾ ਦਬਦਾ, ਨਾ ਕੋਈ ਦਬਾ ਸਕਦਾ। ਪਿਆਰ ਨਾਲ ਚਾਹੇ ਤੁਹਾਨੂੰ ਕੋਈ ਜਾਨ ਵੀ ਲੈ ਲਵੇ, ਤੁਹਾਨੂੰ ਜਾਨ ਵੀ ਦੇ ਦੂ, ਪਰ ਦਬਣ ਦਬਾਉਣ ਵਾਲਾ ਹੈ ਨਹੀਂ ਇਹ। ਮੈਂ ਅੱਜ ਵੀ ਤੁਹਾਡੇ ਚੈਨਲ ਦੇ ਥਰੂ ਕਹਿੰਦਾ, ਕਈ ਲੋਕ ਫੋਟੋਆਂ ਪਾ ਰਹੇ ਆ ਕਿ ਸੋਨੂੰ ਦਾ ਕੀ ਸਟੈਂਡ ਆ ਮਾਫੀਆ ਖਿਲਾਫ। ਸੋਨੂੰ ਦਾ ਜੋ ਸਟੈਂਡ ਪਹਿਲਾਂ ਸੀ, ਉਹ ਅੱਜ ਵੀ ਉਹੀ ਆ। ਤੁਹਾਡੇ ਚੈਨਲ ਦੇ ਥਰੂ ਠੋਕ ਕੇ ਕਹਿੰਦਾ, ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਕਿਸੇ ਨੂੰ। ਮੇਰੇ ਕੋਲ ਟਾਈਮ ਨਹੀਂ ਕਮੈਂਟ ਕਰਨ ਦਾ, ਕਿਉਂਕਿ ਮੈਂ ਲੋਕਾਂ ਦੀ ਔਖੀ ਘੜੀ 'ਚ ਖੜਾ ਸੀ। ਲੋਕ ਪੋਸਟਾਂ ਪਾਉਂਦੇ ਸੀ ਕਿ ਮੇਰੇ ਵੀਰ ਕਿ ਸੋਨੂੰ ਕਮੈਂਟ ਕਰੇ। ਮੈਂ ਤੁਹਾਨੂੰ ਕਮੈਂਟ ਅੱਜ ਬੋਲ ਕੇ ਦੱਸਦਾ ਕਿ ਸੋਨੂੰ ਦਾ ਜੋ ਸਟੈਂਡ ਪਹਿਲਾਂ ਸੀ, ਅੱਜ ਵੀ ਸੋਨੂੰ ਦਾ ਉਹੀ ਸਟੈਂਡ ਆ। ਸੋਨੂੰ ਕਿਸੇ ਪਾਰਟੀ ਪੁਲਟੀ ਦਾ ਨਹੀਂ, ਸੋਨੂੰ ਲੋਕਾਂ ਦਾ ਵਾ। ਸੋਨੂੰ ਲੋਕਾਂ ਨਾਲ ਖੜਦਾ, ਕਿਸੇ ਪਾਰਟੀ ਪੁਲਟੀ ਦਾ ਮੈਨੂੰ ਨਾ ਟੈਨਸ਼ਨ ਆ, ਨਾ ਮੈਂ ਕਿਸੇ ਪਾਰਟੀ ਦੀ ਟੈਨਸ਼ਨ ਲੈਂਦਾ। ਮੈਂ ਲੋਕਾਂ ਦੀ ਖਾਤਰ ਆ, ਲੋਕਾਂ ਵਾਸਤੇ ਜੀਣਾ ਤੇ ਲੋਕਾਂ ਵਾਸਤੇ ਹੀ ਮਰਨਾ। ਮੈਂ ਪੈਸਾ ਕਮਾਉਣਾ ਤਾਂ ਬਹੁਤ ਕਮਾ ਸਕਦਾ ਸੀ, ਪਰ ਲੋਕਾਂ ਦਾ ਪਿਆਰ ਆ ਸੋਨੂੰ ਨਾਲ। 30 ਸਾਲ ਸਿਆਸਤ ਕਰਨੀ ਕੋਈ ਸੌਖੀ ਨਹੀਂ। ਮੈਂ 30 ਸਾਲ ਦੇ ਵਿੱਚ ਤਿੰਨ ਬਲਾਕ ਸੰਮਤੀਆਂ, ਦੋ ਵਾਰੀ ਸਰਪੰਚ ਬਣਿਆ। ਕੋਈ ਆਮ ਬੰਦਾ ਨਹੀਂ ਬਣਦਾ, ਦੂਜੀ ਵਾਰ ਤਾਂ ਮੈਂਬਰ ਵੀ ਨਹੀਂ ਬਣਦੇ ਲੋਕ। ਇਹ ਹਾਲਾਤ ਆ। ਮੈਂ ਲੋਕਾਂ ਨੂੰ ਫੇਰ ਤੁਹਾਡੇ ਚੈਨਲ ਦੇ ਥਰੂ ਵਿਸ਼ਵਾਸ ਦਿਵਾਉਂਦਾ, ਜੇ ਮੇਰੀ ਪ੍ਰਸ਼ਾਸਨ ਨੇ ਸੁਣੀ ਠੀਕ ਆ, ਨਹੀਂ ਤਾਂ ਮੈਂ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਮਾਫੀਏ ਤੋਂ ਪੈਸੇ ਲੋਕਾਂ ਨੂੰ ਦਵਾਉਂਗਾ। ਇਹ ਮੇਰਾ ਵਾਅਦਾ ਲੋਕਾਂ ਨਾਲ।
ਪਰ ਕਿਤੇ ਨਾ ਕਿਤੇ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਸੀ, ਉਹ ਵੀ ਕਹਿੰਦੇ ਨੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਮਾਈਨਿੰਗ ਨੇ ਵਾਲਿਆਂ ਨੇ ਜਿਹੜਾ ਨੁਕਸਾਨ ਕੀਤਾ, ਕਿਤੇ ਕਿਤੇ ਉਹ ਵੀ ਵੀਡੀਓ ਵਾਇਰਲ ਕਰ ਰਹੇ ਕਿ ਸਾਡੀ ਬਹੁਤ ਜਿਹੜੀ ਖੇਤੀ ਹੈ, ਕਾਫੀ ਜ਼ਮੀਨ ਕਾਫੀ ਚੱਲ ਗਈ ਹੈ, ਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਰੀ ਗਲਤੀ ਉਹਨਾਂ ਦੀ, ਨੁਕਸਾਨ ਉਹਨਾਂ ਦਾ ਵੀ ਬਹੁਤ ਹੋਇਆ।
ਤੇ ਨੁਕਸਾਨ ਕੀਤਾ ਕਿਹਨਾਂ? ਉਹ ਤਾਂ ਸਾਡੇ ਭਰਾ ਵਾ ਪਿੰਡਾਂ ਦੇ ਸਾਡੇ, ਤੁਹਾਨੂੰ ਦੱਸਿਆ ਸਾਡੇ ਭਰਾ ਵਾ। ਜਿਹੜਾ ਅਸਲੀ ਗੁਨੇਗਾਰ ਆ, ਉਹ ਤਾਂ ਮਾਫੀਆ ਕੰਪਨੀ ਆ। ਉਹ ਤਾਂ ਸਾਡੇ ਪਿੰਡਾਂ ਦੇ ਯਾਰ, ਉਹ ਤਾਂ ਸਾਡੇ ਭਾਈ ਆ, ਸਾਡੇ ਭਰਾ ਵਾ ਉਹ। ਉਹਨਾਂ ਦਾ ਨੁਕਸਾਨ ਹੋਇਆ ਸੀ, ਕਹਿ ਤਾਂ ਰਿਹਾ ਮੈਂ ਕਿ ਨੁਕਸਾਨ ਹੋਇਆ ਕਿਹਦੇ ਥਰੂ? ਇਹ ਮਾਫੀਆ ਦੇ ਥਰੂ, ਕਿਉਂਕਿ ਕਈ ਲੋਕਾਂ ਦੇ ਟਿੱਪਰ ਵੀ ਆ, ਟਰੈਲੀਆਂ ਵੀ ਆ, ਰੋਜ਼ਗਾਰ ਆ ਉਹਨਾਂ ਦਾ, ਉਹ ਲੱਗੇ ਸੀ ਨਾਲ। ਪਰ ਮੇਨ ਤਾਂ ਇਹਦਾ ਜਿਹੜਾ ਗੈਂਗ ਵੱਡਾ ਬੌਸ ਆ ਨਾ, ਉਹ ਮਾਫੀਆ ਨਵਜੋਗ ਕੰਪਨੀ ਆ। ਨਵਜੋਗ ਕੰਪਨੀ ਤਿਆਰ ਰਵੇ ਹਾਈ ਕੋਰਟ 'ਚ, ਇੱਕ ਰਿਟ ਪਹਿਲਾਂ ਚੱਲਦੀ ਆ, ਦੂਜੀ ਤਿਆਰ ਆ।
ਠੀਕ ਹੈ।
ਪਰ ਥੋੜੇ ਹਾਲਾਤ ਸਹੀ ਹੋ ਜਾਣ, ਮੈਂ ਇਹਨਾਂ ਨੂੰ ਐਂ ਲਿਆ ਕੇ ਦਿਖਾਊਂਗਾ ਲੋਕਾਂ ਨੂੰ ਕਿ ਜਿਹੜਾ ਸਾਡੇ ਹੜ੍ਹ ਆਇਆ, ਇਹ ਕੁਦਰਤੀ ਕਰੋਪੀ ਨਹੀਂ ਆਈ, ਇਹ ਸਾਡੇ ਲਿਆਂਦਾ ਗਿਆ ਹੜ੍ਹ ਆ। ਇਹ ਆਪ ਪੈਦਾ ਕੀਤਾ ਮਾਫੀਏ ਨੇ। 70-70 ਫੁੱਟ ਪਹਿਲਾਂ ਮਾਈਨਿੰਗਾਂ ਹੋਈਆਂ, ਅਕਾਲੀ ਸਰਕਾਰ 'ਚ ਵੀ ਹੋਈਆਂ, ਕਾਂਗਰਸੀ ਸਰਕਾਰ 'ਚ ਵੀ ਹੋਈਆਂ, ਮੈਂ ਮੰਨਦਾ। ਪਰ ਉਹਦੇ ਕੀ ਸੀ, ਲੇਬਰ ਭਰਦੀ ਸੀ। ਜਦੋਂ ਲੇਬਰ ਭਰਦੀ ਸੀ, ਉਹ ਜਿੰਨਾ ਚੱਕਦੀ ਸੀ, ਟੋਇਆ ਪੱਟਦੇ ਸੀ, ਓਨਾ ਉਹ ਪੂਰ ਕੇ ਰਸਤਾ ਬਣਾਉਂਦੇ ਸੀ। ਪਰ ਇਹ ਮਾਫੀਏ ਦੀਆਂ ਪਾਈਪਲਾਈਨਾਂ 70-70 ਫੁੱਟ ਨੀਵੇਂ ਤੱਕ ਜਾਈ ਗਈਆਂ। ਇਹਨਾਂ ਨੂੰ ਕੀ ਸੀ? ਇਹਨਾਂ ਨੇ ਰਸਤਾ ਆਪ ਬਣਾਇਆ ਇਹ ਹੜ੍ਹ ਦਾ।
ਜੀ।
ਮੈਂ ਡੀਸੀ ਸਾਹਿਬ ਨਾਲ ਇੱਕ ਦਿਨ ਰਾਤ ਨੂੰ 11, 3 ਵਜੇ ਅਸੀਂ ਦੋਨੇ ਬੈਠੇ, ਦੋਵਾਂ ਮੈਂ ਸਾਰੀ ਸਥਿਤੀ ਡੀਸੀ ਸਾਹਿਬ ਨੂੰ ਦੱਸੀ ਕਿ ਜਿਹੜੇ ਹਾਲਾਤ ਆ, ਇਹ ਤਾਂ ਆਏ ਆ। ਅੱਜ ਦੇਖੋ, ਸਾਡੇ ਬੂਥ ਦੇ ਸਾਹਮਣੇ ਢਾਹ ਘੱਟ ਆ, ਕਲੋਨੀ ਵੱਲ ਢਾਹ ਜ਼ਿਆਦਾ। ਜਿੱਥੇ ਤਾਂ ਖੱਡ ਮਨਜ਼ੂਰ ਸੀ, ਉਹ ਤਾਂ ਚੁੱਕੀ ਹੀ ਨਹੀਂ ਯਾਰ ਇਹਨਾਂ ਨੇ।
ਸਹੀ ਹੈ।
ਅਸੀਂ ਤੁਹਾਡਾ ਚੈਨਲ ਦੇ ਕਿੰਨੀਆਂ ਮੇਰੇ ਪਰਚੇ ਹੋਏ, ਕਿੰਨੇ ਰੌਲਾ ਪਾਏ, ਧਰਨੇ ਲਾਏ, ਲੋਕਾਂ ਨੂੰ ਜਾਗਰਤ ਕਰਦੇ ਸੀ ਨਾ ਕਿ ਮਾਫੀਆ ਜਿਹੜੀ ਖੱਡ ਆ ਨਾ, ਉਹ ਤਾਂ ਇਹਨਾਂ ਨੇ ਸਾਂਭੀ ਹੋਈ ਸੀ। ਉਹ ਤਾਂ ਇੱਕ ਤਾਂ ਜਦੋਂ ਕੋਈ ਸਟਾਪ ਪੈਂਦਾ ਸੀ, ਛਾਪਾ ਪੈਂਦਾ ਸੀ, ਇਹ ਉਦੋਂ ਉਹ ਦਿਖਾਉਂਦੇ ਇੱਥੋਂ ਚੁੱਕਦੇ ਆ। ਪਰ ਜਦੋਂ 3-3 ਕਿਲੋਮੀਟਰ ਦੇ ਏਰੀਏ 'ਚ ਇਹਨਾਂ ਨੇ ਮੈਨੇ ਕੀਤੀ, ਹਾਲਾਤ ਇਸ ਕਰਕੇ ਅੱਜ ਇਹ ਕੁਦਰਤ ਦੀ ਕਰੋਪੀ ਨਹੀਂ, ਕੁਦਰਤ ਦੀ ਕਰੋਪੀ ਠੀਕ ਆ, ਉਹ ਬਾਹਰ ਹੋਈ ਆ, ਪਰ ਸਾਡੇ ਤਾਂ ਲਿਆਂਦੇ ਗਏ ਹੜ੍ਹ ਆ ਇਹ। ਇਹ ਸਾਡੇ ਜ਼ਮੀਨਾਂ ਲੋਕਾਂ ਦੀਆਂ ਖੋਰਤੀਆਂ, ਇਹ ਗਰੀਬ ਲੋਕ ਰੋਂਦੇ ਅੱਜ, ਦੇਖੇ ਨਹੀਂ ਜਾਂਦੇ। ਜਿਹਦੇ 5-5 7-7 ਕਿੱਲੇ ਆ। ਮੈਂ ਸਰਕਾਰ ਨੂੰ ਫੇਰ ਬੇਨਤੀ ਕਰਦਾ ਕਿ ਮਾਫੀਆ ਨੂੰ ਵੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਪਣੇ ਆਪ ਹੀ 10-10 ਲੱਖ ਦੇ ਦਿਓ ਇਹਨਾਂ ਨੂੰ ਜਿਹਨਾਂ ਦੀ ਜ਼ਮੀਨਾਂ ਰੁੜੀਆਂ। ਜੇ ਤੁਸੀਂ ਨਾ ਦਿੱਤੇ ਤਾਂ ਮੈਂ ਹਾਈ ਕੋਰਟ ਦੇ ਵਿੱਚ ਤੁਹਾਨੂੰ ਪਹਿਲਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਗਵਰਨਰ ਸਾਹਿਬ ਨੂੰ ਮਿਲੂੰਗਾ, ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ, ਸਾਡੇ ਸਾਰਿਆਂ ਨੂੰ ਮੈਂ ਮਿਲ ਕੇ ਜੇ ਤੁਸੀਂ ਨਾ ਕਾਰਵਾਈ ਕੀਤੀ ਤਾਂ ਮੈਂ ਹਾਈ ਕੋਰਟ ਦੇ ਵਿੱਚ ਇਹ ਦਰਖਾਸਤਾਂ ਪਹਿਲਾਂ ਦੇ ਕੇ ਫਿਰ ਮੈਂ ਹਾਈ ਕੋਰਟ ਦੇ ਵਿੱਚ ਵਕੀਲ ਕਰੂੰਗਾ, ਇਹ ਮੈਂ ਤੁਹਾਡਾ ਵਾਅਦਾ ਕਰਦਾ।
ਸੋ ਦੋਸਤੋ, ਸਰਪੰਚ ਵੱਲੋਂ ਜਿਹੜਾ ਕਿਹਾ ਗਿਆ ਕਿ ਜਿਹੜਾ ਇਹ ਜਿਹੜੀ ਹੈ ਜੋ ਨੁਕਸਾਨ ਹੋਇਆ ਇਹਦੇ ਜ਼ਿੰਮੇਵਾਰ ਇਹ ਕੰਪਨੀ ਹੈ ਜਿਹੜੀ ਮਾਈਨਿੰਗ ਦੇ ਜਿਹੜੇ ਮੇਨ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਆਉਣ ਦੇਖਣ ਵਾਲੀ ਗੱਲ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਕੀ ਇਹਨਾਂ ਨੂੰ ਜਿਹੜਾ ਨੁਕਸਾਨ ਹੋਇਆ ਕੀ ਭਰਪਾਈ ਕਰਨ ਪਾਣਗੇ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜੀ ਆਉਂਦੇ ਨੇ ਸੋ ਸਸਰਾਲੀ ਕਲੋਨੀ ਦੇ ਵਿੱਚ, ਪਰ ਜਦੋਂ ਗੱਲਬਾਤ ਕੀਤੀ ਉਹਨਾਂ ਨਾਲ ਤਾਂ ਉਹ ਕਹਿੰਦੇ ਸਾਡੇ ਤਾਂ ਇੱਧਰ ਆਏ ਨਹੀਂ ਤੇ ਪਤਾ ਨਹੀਂ ਕਿੱਧਰ ਚਲੇ ਗਏ ਨੇ, ਪਰ ਉਹਨਾਂ ਦੀ ਵੀ ਪੂਰੀ ਨਾਰਾਜ਼ਗੀ ਹੈ। ਤੇ ਤੁਹਾਡੇ ਇਹਦੇ ਬਾਰੇ ਕੀ ਰਾਏ ਹੈ ਤੇ ਕਮੈਂਟ ਵੀ ਜਿਹੜਾ ਸਾਂਝਾ ਕਰਦੇ ਰਹੋ। ਜਿਹੜਾ ਮਾਹੌਲ ਹੈ ਬਿਲਕੁਲ ਠੀਕ ਹੈ। ਸੋ Punjab news24 TV channel ਹਮੇਸ਼ਾ ਸੱਚ ਤੁਹਾਡੇ ਤੱਕ ਦਿਖਾਉਂਦਾ, ਉਹ ਦਿਖਾਉਂਦਾ ਰਹੇਗਾ। ਤੇ ਵੀਡੀਓ ਨੂੰ ਵੀ ਜਿਹੜੀ ਹੈ ਚੱਲਦੀ ਚੱਲਦੀ ਨੂੰ ਸ਼ੇਅਰ ਕਰਦੇ ਰਹੋ। ਧੰਨਵਾਦ ਜੀ, ਸ਼ੁਕਰੀਆ।